ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਗੁੰਮ ਲੈਸ ਲਾਉਣੀ। ਤੇ ਗੁੰਮ ਲੈਸ ਇਸ ਤਰ੍ਹਾਂ ਆਪਾਂ ਲਗਾਵਾਂਗੇ ਕਿ ਆਪਣਾ ਜਿਹੜਾ ਕੱਪੜਾ ਇਹ ਸਿੱਧੇ ਵਾਲੀ ਸਾਈਡ ਹੀ ਇਸ ਤਰ੍ਹਾਂ ਆਪਣਾ ਸਿੱਧਾ ਕੱਪੜਾ ਹੀ ਪੁੱਠੇ ਵਾਲੀ ਸਾਈਡ ਤੇ ਆਵੇ, ਠੀਕ ਹੈ। ਤੇ ਦੋ ਤਰੀਕਿਆਂ ਨਾਲ ਆਪਾਂ ਲੈਸ ਲਾਉਣੀ ਦੱਸਾਂਗੇ, ਦੋਨੇ ਤਰੀਕੇ ਅਲੱਗ-ਅਲੱਗ ਹੋਣਗੇ। ਤੁਸੀਂ ਜਿਹੜਾ ਵੀ ਤਰੀਕਾ ਤੁਹਾਨੂੰ ਸੌਖਾ ਲੱਗਦਾ ਉਸ ਤਰੀਕੇ ਦੇ ਨਾਲ ਤੁਸੀਂ ਇਹ ਲੈਸ ਨੂੰ ਲਾ ਸਕਦੇ ਹੋ, ਠੀਕ ਹੈ। ਤੇ ਲੈਸ ਹੁਣ ਆਪਣੀ ਜਿਹੜੀ ਸਿੱਧੀ ਸਾਈਡ ਹੈ, ਠੀਕ ਹੈ, ਇਹ ਆਪਾਂ ਨੀਚੇ ਵਾਲੀ ਸਾਈਡ ਨੂੰ ਇਸ ਤਰ੍ਹਾਂ ਕਰਕੇ ਰੱਖਣੀ ਹੈ। ਜਿੱਥੇ ਆਪਾਂ ਲੈਸ ਨੂੰ ਧਰਨਾ, ਇਹਨੂੰ ਇਸ ਤਰ੍ਹਾਂ ਰੱਖ ਕੇ ਤੇ ਇਹਨੂੰ ਆਪਾਂ ਇੱਧਰਲੀ ਸਾਈਡ ਨੂੰ ਪਲਟਾ ਲਾਂਗੇ, ਠੀਕ ਹੈ। ਪਹਿਲਾਂ ਲੈਸ ਨੂੰ ਆਪਾਂ ਐਂ ਰੱਖ ਲੈਣਾ, ਉਸ ਤੋਂ ਬਾਅਦ ਆਪਾਂ ਲੈਸ ਨੂੰ ਇੱਧਰਲੀ ਸਾਈਡ ਨੂੰ ਪਲਟ ਕੇ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਪਣੇ ਕੋਲੇ ਜਗ੍ਹਾ ਜਿਹੜੀ ਲੈਸ ਲਈ ਉਨੀ ਹੋ ਜਾਂਦੀ, ਠੀਕ ਹੈ। ਤੇ ਇਹਦੇ ਉੱਪਰ ਆਪਾਂ ਸਿਲਾਈ ਲਗਾਵਾਂਗੇ। ਇਹ ਆਪਾਂ ਦੋਨੇ ਹੀ ਤਰੀਕੇ ਜਿਹੜੇ ਤੁਹਾਨੂੰ ਅਲੱਗ-ਅਲੱਗ ਦੱਸਾਂਗੇ, ਜਿਹੜਾ ਵੀ ਤਰੀਕਾ ਸੌਖਾ ਲੱਗਦਾ ਤੁਸੀਂ ਉਸ ਤਰੀਕੇ ਨਾਲ ਲਗਾ ਸਕਦੇ ਹੋ, ਠੀਕ ਹੈ। ਹੁਣ ਆਪਾਂ ਲੈਸ ਦੇ ਬਿਲਕੁਲ ਇੱਥੇ ਜਿੰਨੀ ਜਿੰਨੀ ਆਪਾਂ ਲੈਸ ਬਾਹਰ ਦਿਖਾਉਣੀ ਆਪਾਂ ਉਹਦੇ ਹਿਸਾਬ ਨਾਲ ਇੱਥੇ ਸਿਲਾਈ ਲਗਾਉਣੀ ਹੈ। ਇਹ ਆਪਾਂ ਲੈਸ ਇਸ ਤਰੀਕੇ ਇੱਧਰਲੀ ਸਾਈਡ ਨੂੰ ਕਰਕੇ ਰੱਖ ਕੇ ਲਗਾਈ, ਇਹ ਆਪਾਂ ਸਿੱਧੀ ਵਾਲੀ ਸਾਈਡ ਹੈ ਜਿਹੜੀ ਉੱਪਰ ਰੱਖੀ ਹੈ, ਠੀਕ ਹੈ। ਹੁਣ ਆਪਾਂ ਦੂਸਰੀ ਸਾਈਡ ਤੇ ਲਗਾਵਾਂਗੇ। ਹੁਣ ਆਪਾਂ ਲੈਸ ਦਾ ਜਿਹੜਾ ਪੁੱਠੀ ਪੁੱਠੀ ਸਾਈਡ ਆ ਉਹ ਆਪਾਂ ਉੱਪਰ ਕੀਤੀ ਹੈ, ਠੀਕ ਹੈ। ਉਹਦੀ ਆਪਾਂ ਸਿੱਧੀ ਉੱਪਰ ਕੀਤੀ ਹੈ, ਉਹ ਆਪਾਂ ਇੱਧਰਲੀ ਸਾਈਡ ਨੂੰ ਰੱਖ ਕੇ ਲਾਈ ਸੀ, ਆਪਾਂ ਇੱਧਰਲੀ ਸਾਈਡ ਨੂੰ ਰੱਖ ਕੇ ਲਾਉਣੀ ਹੈ। ਬਸ ਲਾਉਣ ਦਾ ਤਰੀਕਾ ਅਲੱਗ ਹੋਊਗਾ ਇਹਦਾ। ਤੇ ਇਸ ਤਰ੍ਹਾਂ ਹੁਣ ਆਪਣੀ ਇੱਕ ਇੱਧਰਲੀ ਸਾਈਡ ਨੂੰ ਲੈਸ ਲੱਗੀ, ਇਹ ਆਪਣਾ ਪੁੱਠੀ ਸਾਈਡ ਹੈ। ਤੇ ਜਿਹੜੀ ਇਸ ਬਾਂਹ ਤੇ ਆਪਾਂ ਲਗਾਈ, ਇਹ ਆਪਣੀ ਸਿੱਧੀ ਸਾਈਡ ਹੈ, ਇਹ ਆਪਾਂ ਉਰਲੀ ਸਾਈਡ ਨੂੰ ਕੀਤਾ, ਠੀਕ ਹੈ। ਤੇ ਦੋਨਾਂ ਹੀ ਲੈਸਾਂ ਦਾ ਜਿਵੇਂ ਅਲੱਗ-ਅਲੱਗ ਤਰੀਕੇ ਦੇ ਨਾਲ ਆਪਾਂ ਲਗਾਈ ਹੈ। ਤੇ ਹੁਣ ਜਦੋਂ ਆਪਾਂ ਇਹਨੂੰ ਫੋਲਡ ਕਰਾਂਗੇ, ਬਸ ਫੋਲਡ ਕਰਨ ਦਾ ਤਰੀਕਾ, ਇਹਨੂੰ ਹੁਣ ਆਪਾਂ ਇੱਧਰਲੀ ਸਾਈਡ ਨੂੰ ਫੋਲਡ ਕਰ ਲੈਣਾ, ਠੀਕ ਹੈ।
ਇਹ ਜਦੋਂ ਆਪਾਂ ਸਿੱਧੇ ਵਾਲੀ ਸਾਈਡ ਨੂੰ ਰੱਖੀ ਸੀ ਪਿੰਨ, ਪਲਟਾ ਕੇ ਇੱਧਰ ਨੂੰ ਰੱਖਣਾ ਵੀ ਇਹ ਆਪਣੀ ਪਤਾ ਲੱਗ ਜਾਂਦਾ ਵੀ ਇੰਨੀ ਲੈਸ ਇੱਧਰਲੀ ਸਾਈਡ ਨੂੰ ਆਪਣੀ ਸਹੀ ਜਿਹੜਾ ਹੋ ਜਾਂਦਾ ਵੀ ਕਿੰਨਾ ਆਪਾਂ ਇਹ ਇਹਦੇ ਵਿੱਚ ਸੰਨ ਛੱਡਣਾ ਲੈਸ ਦਾ, ਠੀਕ ਹੈ। ਹੁਣ ਇਸ ਤਰ੍ਹਾਂ ਆਪਾਂ ਬਿਲਕੁਲ ਜਿੰਨੀ ਜਿੰਨੀ ਲੈਸ ਆਪਾਂ ਦਿਖਾਉਣ ਨੂੰ ਸਿਲਾਈ ਲਗਾਈ, ਉਵੇਂ ਹੀ ਸਿਲਾਈ ਲਗਾਵਾਂਗੇ। ਹੁਣ ਆਪਾਂ ਦੂਸਰੀ ਬਾਂਹ ਨੂੰ ਲਗਾਵਾਂਗੇ। ਇਹ ਹੁਣ ਆਪਣੀ ਲੈਸ ਜਿਹੜੀ ਹੈ ਪੁੱਠੀ ਵਾਲੀ ਸਾਈਡ ਉੱਪਰ ਸੀ, ਇਹਨੂੰ ਆਪਾਂ ਇਸ ਤਰੀਕੇ ਨਾਲ ਲਗਾਵਾਂਗੇ। ਦੇਖੋ, ਲੈਸਾਂ ਤਰੀਕਾ ਆਪਣਾ ਅਲੱਗ-ਅਲੱਗ ਹੋਊਗਾ ਤੇ ਲੱਗਣੀ ਆਪਣੀ ਲੈਸ ਬਿਲਕੁਲ ਉਸੇ ਤਰ੍ਹਾਂ ਹੀ ਹੈ। ਇਹ ਆਪਾਂ ਇਸ ਤਰੀਕੇ ਨਾਲ ਜੇ ਉੱਪਰ ਸਿਲਾਈ ਲਗਾਉਣੀ, ਇਵੇਂ ਵੀ ਮਾਰ ਸਕਦੇ ਹਾਂ, ਠੀਕ ਹੈ। ਜੇ ਤੁਸੀਂ ਉੱਪਰ ਸਿਲਾਈ ਨਹੀਂ ਲਗਾਉਣੀ ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਮਾਰ ਲੈਣੀ ਹੈ। ਉਹ ਵੀ ਤਰੀਕਾ ਆਪਾਂ ਤੁਹਾਨੂੰ ਦੱਸ ਦਿੰਦੇ। ਇਹਦੇ ਤਿੰਨ ਚਾਰ ਤਰੀਕੇ ਹੈਗੇ ਆ। ਜੇ ਤੁਹਾਨੂੰ ਉਹ ਤਰੀਕਾ, ਸਾਰੇ ਤਰੀਕੇ ਸਿੱਖਣੇ ਤਾਂ ਤੁਸੀਂ ਕਮੈਂਟ ਕਰਕੇ ਵੀਡੀਓ ਦੇ ਤੱਕ ਦੱਸਿਓ ਵੀਡੀਓ 'ਚ। ਹੁਣ ਆਪਾਂ ਇਹਦੇ ਜੇ ਉੱਪਰ ਨਹੀਂ ਸਿਲਾਈ ਲਗਾਉਣੀ ਤਾਂ ਆਪਾਂ ਇਹਨੂੰ ਇਸ ਤਰੀਕੇ ਨਾਲ ਕਰਕੇ ਰੱਖ ਲਾਂਗੇ, ਠੀਕ ਹੈ। ਵੀਡੀਓ ਨੂੰ ਐਂਡ ਤੱਕ ਦੇਖਿਓ, ਫਿਰ ਤੁਹਾਨੂੰ ਸਾਰੀ ਦਿਖਾਵਾਂਗੇ ਕਿਵੇਂ ਇੱਕ ਹੀ ਤਰੀਕੇ ਦੇ ਨਾਲ ਆਪਾਂ ਅਲੱਗ-ਅਲੱਗ ਤਰੀਕਿਆਂ ਨਾਲ ਇੱਕ ਹੀ ਤਰ੍ਹਾਂ ਦੀ ਕਿਵੇਂ ਲਗਾਵਾਂਗੇ ਲੈਸ, ਠੀਕ ਹੈ। ਹੁਣ ਆਪਾਂ ਇਹ ਜਿਹੜੀ ਸਿਲਾਈ ਆਪਣੀ ਲੱਗੀ ਹੋਈ, ਇਹਦੇ ਉੱਪਰ ਉੱਪਰ ਆਪਾਂ ਸਿਲਾਈ ਲਗਾ ਲੈਣੀ ਹੈ। ਤੇ ਇਸ ਤਰ੍ਹਾਂ ਹੁਣ ਆਪਣੀ ਸਿਲਾਈ ਲੱਗ ਗਈ ਹੈ, ਬਿਲਕੁਲ ਉੱਪਰ ਉੱਪਰ ਸਿਲਾਈ ਲਗਾਈ ਸੀ ਆਪਾਂ ਇਹਦੇ। ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਕਰਾਂਗੇ। ਆਪਣੇ ਉੱਪਰ ਵੀ ਹੁਣ ਕੋਈ ਵੀ ਸਿਲਾਈ ਨਹੀਂ ਆਊਗੀ ਤੇ ਨੀਚੇ ਵੀ ਆਪਾਂ ਨੂੰ ਕੋਈ ਵੀ ਸਿਲਾਈ ਨਹੀਂ ਦਿਸੂਗੀ, ਠੀਕ ਹੈ। ਦੋਨੇ ਸਾਈਡ ਤੇ ਆਪਾਂ ਨੂੰ ਕੋਈ ਵੀ ਸਿਲਾਈ ਜਿਹੜੀ ਹੈ ਨਹੀਂ ਦਿਸਦੀ। ਹੁਣ ਆਪਾਂ ਇੱਥੋਂ ਫੜ ਕੇ ਇਸ ਤਰ੍ਹਾਂ ਤਰਪਾਈ ਵਾਲੀ ਸਿਲਾਈ ਲਗਾਉਣੀ। ਇਹ ਆਪਣੇ ਦੋਨੇ ਬਾਹਾਂ ਦੀ ਜਿਹੜੀ ਹੈ ਲੈਸ ਹੈ ਇਸੇ ਤਰ੍ਹਾਂ ਹੀ ਲੱਗੂਗੀ। ਇੱਧਰ ਵੀ ਆਪਾਂ ਨੂੰ ਕੋਈ ਸਿਲਾਈ ਨਹੀਂ ਨਜ਼ਰ ਆਉਣੀ, ਠੀਕ ਹੈ, ਤੇ ਇੱਧਰ ਵੀ ਆਪਾਂ ਇਸ ਤਰ੍ਹਾਂ।
ਸਿੱਧੀ ਸਾਈਡ ਆਪਣੀ ਇੱਧਰ ਕੱਪੜੇ ਦੀ ਆਈ ਹੈ ਤੇ ਸਿੱਧੀ ਸਾਈਡ ਹੀ ਆਪਣੀ ਐਸ ਬਾਂਹ ਦੀ ਆਈ ਹੈ। ਤੇ ਇਸ ਤਰ੍ਹਾਂ ਇਹ ਜਿਹੜੇ ਦੋਨੇ ਤਰੀਕੇ, ਤੁਹਾਨੂੰ ਜਿਹੜਾ ਵੀ ਤਰੀਕਾ ਸੌਖਾ ਲੱਗਦਾ ਤੁਸੀਂ ਉਸ ਤਰ੍ਹਾਂ ਇਹਨੂੰ ਲਗਾ ਸਕਦੇ ਹੋ। ਇਹਨੂੰ ਆਪਾਂ ਇੱਦਾਂ ਫੜ ਕੇ ਇਸ 'ਤੇ ਕੱਚਾ ਕੱਚੀ ਸਿਲਾਈ ਲਗਾ ਲਾਂਗੇ ਤੇ ਉਸ ਤੋਂ ਬਾਅਦ ਆਪਾਂ ਤਰਪਾਈ ਲਈ ਇਹ ਬਾਂਹ ਜਿਹੜੀ ਹੈ, ਠੀਕ ਹੈ, ਇੱਥੇ ਤਰਪਾਈ ਕਰਕੇ ਆਪਾਂ ਇਸ ਲੈਸ ਨੂੰ ਜਿਹੜੀ ਇਸੇ ਤਰ੍ਹਾਂ ਹੀ ਬਿਨਾਂ ਸਿਲਾਈਆਂ ਤੋਂ ਹੀ ਇਹ ਆਪਣੀ ਦਿਸੂਗੀ ਅਟੈਚ ਕੀਤੀ ਦੋਨੇ ਸਾਈਡਾਂ ਤੋਂ ਇਸੇ ਤਰ੍ਹਾਂ ਹੀ, ਠੀਕ ਹੈ। ਇਹਦੇ ਵੀ ਆਪਾਂ ਇੱਥੋਂ ਅੰਦਰੋਂ ਫੋਲਡ ਕਰਕੇ ਤਰਪਾਈ ਨੂੰ ਆਪਾਂ ਰੱਖ ਲਾਂਗੇ, ਠੀਕ ਹੈ। ਤੇ ਇਸ ਤਰ੍ਹਾਂ ਆਪਣੇ ਕੋਲ ਦੋਨੇ ਹੀ ਲੈਸਾਂ ਸੇਮ ਲੱਗ ਜਾਣਗੀਆਂ। ਤੇ ਤੁਹਾਨੂੰ ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਣਾ। ਜਿਹੜੇ ਨਿਊ ਮੈਂਬਰ ਆ ਤੁਸੀਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਓਕੇ ਜੀ, thank you.